ਬਣਾਉਣ ਤੇ ਮਜਬੂਰ ਕਰਤਾ ਕੁਛ ਕੁ ਕਤੀੜਾਂ ਨੇ, ਜਿਹੜੀਆਂ ਭੇਡਾਂ ਲਾ ਲਓ, ਕਤੀੜਾਂ ਲਾ ਲਓ, ਜੋ ਮਰਜ਼ੀ ਲਾ ਲਓ, ਨੂਣ ਦੇਣਾ ਜਿਹਨਾਂ ਨੂੰ ਜ਼ਰੂਰੀ ਆ। ਪਹਿਲਾਂ ਗੱਲ ਮੈਂ ਕਰਦਾ, ਹੁਣੇ ਕੱਲ ਦੀ ਵੀਡੀਓ ਆ ਉਹ, ਆਉਣ ਵਾਲੀ ਵੀਡੀਓ ਵਿੱਚ ਹੋ ਸਕਦਾ ਮੈਂ ਤੁਹਾਨੂੰ ਲਾਈਵ ਵੀ ਦਿਖਾ ਦੇਵਾਂ, ਹੋ ਸਕਦਾ ਕਿ ਮੈਂ ਸ਼ੇਅਰ ਕਰੂੰਗਾ ਬਾਅਦ ਚ, ਬਾਅਦ ਚ ਦੇਖ ਲਿਓ, ਮੇਰੀ ਆਈਡੀ ਦੇ ਉੱਤੇ ਤੁਹਾਨੂੰ ਵੀਡੀਓ ਮਿਲ ਜਾਣੀ ਆ ਉਹ। ਕੀ ਹੋਇਆ ਜੀ, ਕਿਸੇ ਪਿੰਡ ਦੇ ਵਿੱਚ lakha sidhana ਨੂੰ 15 ਤੋਲੇ ਦਾ ਚਾਂਦੀ ਦਾ ਕੜਾ ਪਾ ਕੇ ਸਨਮਾਨਿਤ ਕੀਤਾ ਗਿਆ, ਕੁਛ ਕੁ ਪੈਸੇ ਵੀ ਦਿੱਤੇ ਗਏ। ਦੇਣੇ ਵਾਲਾ ਕੌਣ? ਜਿਹਦੇ ਸਿਰ ਤੇ ਇੱਕ ਪੱਗ, ਕੋਈ ਪਿੰਡ ਦਾ ਮੁੰਡਾ ਸੀਗਾ, ਪਿੰਡ ਦਾ ਬੰਦਾ ਉਹ, ਮੈਂ ਵੀਡੀਓ ਬਾਅਦ ਚ ਸ਼ੇਅਰ ਕਰ ਦੂੰਗਾ, ਮੇਰੀ ਆਈਡੀ ਤੁਹਾਨੂੰ ਮਿਲ ਜੂਗੀ। ਸਿਰ ਤੇ ਪੱਗ, ਦਾੜਾ ਰੱਖਿਆ, ਹੋ ਸਕਦਾ ਵੀ ਅੰਮ੍ਰਿਤ ਵੀ ਛਕਿਆ ਹੋਵੇ, ਚਲੋ ਠੀਕ ਆ, ਨਹੀਂ ਵੀ ਹੋ ਸਕਦਾ। ਸਭ ਤੋਂ ਪਹਿਲਾਂ ਤਾਂ ਜਿਹੜੇ ਬੰਦੇ ਨੇ ਲੱਖੇ ਸਿਧਾਣੇ ਨੂੰ 15 ਤੋਲੇ ਦਾ ਚਾਂਦੀ ਦਾ ਕੜਾ ਪਾ ਕੇ ਸਨਮਾਨਿਤ ਕੀਤਾ, ਉਹਦੇ ਲਈ ਪੈਰਾਂ ਤੇ ਖੜ ਕੇ ਜ਼ੋਰ-ਜ਼ੋਰ ਤਾੜੀਆਂ ਮਾਰੋ। ਤਾੜੀਆਂ ਕਿਉਂ ਮਾਰੀਆਂ ਗਈਆਂ ਨੇ? ਤੁਹਾਡੇ ਲੋਕਾਂ ਤੇ ਨਾ, ਤੁਹਾਡੇ ਲੋਕਾਂ ਤੇ ਲੱਖ ਦੀ ਲਾਹਨਤ ਆ ਤੁਹਾਡੇ ਤੇ, ਜਿਹਦੇ ਤੁਸੀਂ ਆਪਣੇ ਆਪ ਨੂੰ ਵਾਰਸ ਕਹਿੰਦੇ ਹੋ ਨਾ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਹਾਂ, ਜਾਂ ਅਸੀਂ ਸਾਹਿਬਜ਼ਾਦੇ ਦੀ ਸ਼ਹੀਦੀ ਨੂੰ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੇ ਹਾਂ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਗੁਰੂ ਸਾਹਿਬ ਦਾ ਹੁਕਮ ਇਹ। ਉਹ ਚ ਇੱਕ ਗੱਲ ਲਿਖੀ ਗਈ ਆ, ਇੱਕ ਤੁਕ ਪੜ੍ਹ ਦਿੰਦਾ ਮੈਂ, ਅਕਲੀ ਸੇਵ ਨਾ ਸੇਵੀਏ ਅਕਲੀ ਕੀਚੇ ਦਾਨ। ਇਹਦਾ ਮਤਲਬ ਕੀ ਬਣਦਾ? ਪਰ ਇਹਨਾਂ ਲਈ, ਇਹ ਲੋਕਾਂ ਲਈ ਗਧਾ ਤੇ ਘੋੜਾ ਇੱਕ ਬਰਾਬਰ ਆ। ਉੱਦਾਂ ਆਪਣੇ ਆਪ ਨੂੰ ਅਸੀਂ ਕਹਿੰਦੇ ਨੇ ਜੀ ਅਸੀਂ ਸਿੱਖ ਕੌਮ ਦੇ ਵਿੱਚੋਂ ਆਉਂਦੇ ਆ। ਟੂਰਨਾਮੈਂਟਾਂ ਤੇ ਪੈਸੇ ਵੰਡੇ ਜਾ ਰਹੇ ਨੇ, ਸਿੱਖ ਕੌਮ ਹੀ ਵੰਡ ਰਹੀ ਆ, ਸਿੱਖਾਂ ਦੇ ਬੰਦੇ ਹੀ ਵੰਡ ਰਹੇ ਨੇ। ਗੈਂਗਸਟਰਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਕਦੇ ਗਲ 'ਚ ਚੈਨੀ ਪਾਈ ਜਾਂਦੀ ਆ ਸੋਨੇ ਦੀ, ਕਦੇ ਹੱਥਾਂ ਦੇ ਵਿੱਚ ਗੁੱਟਾਂ ਦੇ ਵਿੱਚ 15-15 ਤੋਲੇ ਦੇ ਕੜੇ ਪਾਏ ਜਾ ਰਹੇ ਨੇ। ਇੱਕ ਪਾਸੇ ਆਪਣੀ ਹੀ ਕੌਮ ਦੇ ਬੰਦੇ, ਸਿੱਖ ਕੌਮ ਦੇ ਬੰਦੇ ਹੀ, ਜਿਨ੍ਹਾਂ ਦੇ ਘਰ ਦੇ ਵਿੱਚ ਆਟਾ ਤੱਕ ਨਹੀਂ ਹੈਗਾ, ਰੋਟੀ ਖਾਣ ਲਈ ਤਰਸ ਰਹੇ ਨੇ। ਕੀ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੇ ਹੋ, ਹਾਂ ਜਾਂ ਨਾ? ਇਹ ਵੀਡੀਓ ਮੈਂ ਲਾਈਵ ਕਿਉਂ ਬਣਾਈ ਆ? ਕਾਰਨ ਬਹੁਤ ਮੋਟਾ। ਕਾਰਨ ਕੀ ਆ?
ਜਿਵੇਂ ਕਹਿੰਦੇ ਨੇ ਵੀ ਅਕਲੀ ਕੀਚੇ ਦਾਨ, ਵੀ ਅਕਲ ਨਾਲ ਦਾਨ ਕਰਨਾ, ਗੁਰੂ ਸਾਹਿਬ ਜੀ ਹੁਕਮ ਲਾ ਕੇ ਗਏ ਨੇ ਵੀ ਅਕਲ ਨਾਲ ਦਾਨ ਕਰਿਓ। ਪਰ ਆਪਣੇ ਬੰਦੇ ਕੀ ਕਰਦੇ ਨੇ, ਕਿਤੇ ਕਿਸੇ ਟੂਰਨਾਮੈਂਟ ਤੇ ਇੱਕ ਟਰੈਕਟਰ ਸਨਮਾਨਿਤ ਕਰਤਾ, ਚਲੋ ਠੀਕ ਆ, ਮੰਨ ਲੈਂਦੇ ਆ ਵੀ ਭਾਈ ਜਿਹੜੇ ਪਹਿਲਵਾਨ ਨੇ ਜਾਂ ਜਿਹੜੇ ਘੁਲਦੇ ਨੇ ਜਾਂ ਜਿਹੜੇ ਕਬੱਡੀ ਖੇਡਦੇ ਨੇ, ਉਹਨਾਂ ਨੂੰ ਖੁਸ਼ ਹੋ ਕੇ ਆਪਣੇ ਲੋਕ ਇਨਾਮ ਦਿੰਦੇ ਨੇ, ਇਨਾਮ ਦਿੰਦੇ ਨੇ, ਮੰਨ ਲੈਂਦੇ ਆ 100, 200, 300, 400, ਕਈ ਕਈ ਵਾਰ ਤਾਂ ਬੜੀਆਂ ਬੜੀਆਂ ਗੱਡੀਆਂ ਵੀ ਨੇ, ਬੜੀਆਂ ਬੜੀਆਂ ਗੱਡੀਆਂ ਵੀ ਦਿੰਦੇ ਨੇ, ਟਰੈਕਟਰ ਵੀ ਦਿੰਦੇ ਨੇ, ਮੰਨ ਲੈਂਦੇ ਆ, ਸਾਰਾ ਕੁਝ ਮੰਨ ਲੈਂਦੇ ਆ। ਪਰ ਦੂਜੇ ਪੱਖ ਤੇ ਜੇ ਆਪਾਂ ਦੇਖੀਏ, ਜਿੰਨੇ ਟਰੈਕਟਰ ਤੇ ਪੈਸੇ ਲੱਗੇ ਨੇ, ਜਿੰਨੇ ਦੀ ਗੱਡੀ ਆਈ ਆ, ਜਿੰਨੇ ਦਾ ਕੜਾ ਆਇਆ, ਜਿੰਨੇ ਦੀ ਆਪਣੀ ਸੋਨੇ ਦੀ ਚੈਨ ਆਈ ਆ, ਜਿਹੜੀ ਸਿਰਫ ਆਪਾਂ ਇੱਕ ਬੰਦੇ ਨੂੰ ਸਨਮਾਨਿਤ ਕਰਨਾ, ਸਨਮਾਨ ਗਲ 'ਚ ਸਰੋਪਾ ਸਾਹਿਬ ਪਾ ਕੇ ਵੀ ਹੋ ਸਕਦਾ, ਸਨਮਾਨ ਜਿਹੜਾ ਪੁਰਾਣੇ ਜ਼ਮਾਨੇ 'ਚ ਕਰਦੇ ਸੀਗੇ ਮੋਢਿਆਂ ਤੇ ਦੋਨੇ ਪਾਸੇ ਰੱਖ ਕੇ ਭੂਰੀ ਵੀ ਹੋ ਸਕਦਾ, ਪਰ ਇਹਨਾਂ ਨੇ ਉਹ ਬੰਦੇ ਨੂੰ ਪੈਸਿਆਂ ਨਾਲ, ਸੋਨੇ ਦੀ ਚੈਨ ਨਾਲ, ਕੜੇ ਨਾਲ ਸਨਮਾਨਿਤ ਕਰਨਾ, ਬੜੀਆਂ ਬੜੀਆਂ ਗੱਡੀਆਂ ਦੇ ਕੇ। ਹੁਣ ਜਵਾਬ ਦੇ ਦਿਓ ਮੈਨੂੰ ਇਹ ਚੀਜ਼ ਦਾ ਵੀ ਭਾਈ ਇੱਕ ਪਾਸੇ ਅਸੀਂ ਕਹਿੰਦੇ ਆ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਸਮਝਦੇ ਆ, ਵੀ ਇਹ ਤੋਂ ਉੱਤੇ ਸਾਡੇ ਲਈ ਕੁਝ ਨਹੀਂ ਹੈਗਾ, ਬਾਬੇ ਨਾਨਕ ਦੀ ਕਹੀ ਹੋਈ ਗੱਲਾਂ ਨੂੰ ਅਸੀਂ ਅਮਲ ਕਰਦੇ ਹਾਂ, ਵੀ ਇਹ ਤੋਂ ਉੱਤੇ ਸਾਡੇ ਕੋਲ ਕੁਝ ਨਹੀਂ ਹੈਗਾ। ਇੱਕ ਪਾਸੇ ਹੀ ਆਪਣੀ ਕੌਮ ਦੇ, ਮੇਰੇ ਕੋਲ 500 ਤੋਂ ਉੱਤੇ ਮੈਸੇਜ ਆਏ ਪਏ ਨੇ ਸਿੱਖ ਕੌਮ ਦੇ ਜਿਹੜੇ ਬੰਦੇ ਨੇ ਆਪਣੀ ਕੌਮ ਦੇ ਵਿੱਚ ਆਉਂਦੇ ਨੇ, ਅਸੀਂ ਵੀ ਸਿੱਖਾਂ ਸੰਪੂਰਨ ਨਹੀਂ ਹੈਗਾ ਪਰ ਆਪਣੇ 'ਚ ਆਉਂਦੇ ਨੇ, ਉਹ ਬੰਦਿਆਂ ਦੇ ਘਰੇ ਰੋਟੀ, ਆਟਾ, ਉਹਨਾਂ ਦੇ ਜਵਾਕਾਂ ਨੂੰ ਪੜ੍ਹਨ ਲਈ ਸਹੂਲਤਾਂ, ਉਹਨਾਂ ਦੇ ਜਵਾਕਾਂ ਨੂੰ ਕੁਛ ਖਰੀਦਣ ਲਈ ਸਹੂਲਤਾਂ 0%। ਪਰ ਆਪਣੇ ਬੰਦੇ ਕੀ ਕਰ ਰਹੇ ਨੇ? ਟੂਰਨਾਮੈਂਟਾਂ ਤੇ ਪੈਸੇ, ਟੋਟਲ ਬਰਬਾਦੀ, ਟੋਟਲ ਬਰਬਾਦੀ, ਟੂਰਨਾਮੈਂਟਾਂ ਤੇ ਪੈਸੇ, ਟਰੈਕਟਰਾਂ ਸਨਮਾਨਿਤ ਕਰਨ ਤੇ ਪੈਸੇ, ਹੋਰ ਬਹੁਤ ਕੁਝ ਕਰਾ ਰਹੇ ਨੇ। ਪੰਜਾਬ ਇੱਕ ਸੋਨੇ ਚਿੜੀ ਹੁੰਦਾ ਸੀਗਾ। ਅੱਜ ਮੈਂ ਇਹ ਵੀਡੀਓ ਵਿੱਚ ਇੱਕ ਹੋਰ ਗੱਲ ਮੈਂ ਕਰ ਦਿੰਦਾ, ਇਹ ਵੀ ਤੁਹਾਡੇ ਕਈਆਂ ਦੇ ਮਿਰਚਾਂ ਲੱਗਣੀਆਂ ਨੇ, ਪਰ ਇਹ ਗੱਲ ਕਰਨੀ ਜ਼ਰੂਰੀ ਬਹੁਤ ਆ। ਕਿਹੜੀ ਗੱਲ ਕਰਨ ਲੱਗਿਆ ਮੈਂ, ਧਿਆਨ ਨਾਲ ਸੁਣਿਓ। ਜਿਹੜਾ ਕੋਈ ਜੱਟ ਜ਼ਿਮੀਂਦਾਰ ਜਿਹਦੇ ਕੋਲ 20 ਕਿੱਲੇ ਜ਼ਮੀਨ ਆ, 10 ਕਿੱਲੇ ਜ਼ਮੀਨ ਆ, 5 ਕਿੱਲੇ ਜ਼ਮੀਨ ਆ, ਕੀ ਉਹ 1 ਕਿੱਲਾ ਜਾਂ ਅੱਧਾ ਕਿੱਲੇ ਦੀ ਕਣਕ ਵੱਢ ਕੇ ਕਦੇ ਉਹਨੇ ਗੁਰਦੁਆਰੇ ਅਨਾਉਂਸਮੈਂਟ ਕੀਤੀ ਆ ਵੀ ਆ ਜਾਓ ਭਾਈ ਜਿਨ੍ਹਾਂ ਦੇ ਘਰੇ ਦਾਣੇ ਨਹੀਂ ਹੈਗੇ ਸਾਡੇ ਤੋਂ ਆ ਕੇ ਫ੍ਰੀ ਲੈ ਜਾਓ?
ਕੀਤੀ ਆ ਕਿਸੇ ਨੇ ਅੱਜ ਤੱਕ ਕਦੇ? ਨਾ, ਕਦੇ ਨਹੀਂ ਕੀਤੀ ਹੋਊਗੀ, ਦਿਖਾ ਦਿਓ ਮੈਨੂੰ। ਪਰ ਆਪਣੇ ਹੀ ਬੰਦੇ ਸਿਰਾਂ ਤੇ ਪੱਗਾਂ, ਲੰਬੇ ਦਾੜੇ ਰੱਖੇ ਹੋਏ ਨੇ, ਗੁਰੂ ਸਾਹਿਬ ਨੂੰ ਜਾ ਕੇ ਮੱਥਾ ਟੇਕਦੇ ਨੇ, ਉੱਥੇ ਬੈਠ ਕੇ ਪ੍ਰਸ਼ਾਦ ਲੈ ਕੇ ਆ ਜਾਂਦੇ ਨੇ। ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ ਸੀਗੀਆਂ ਉਹਦੇ ਤੇ ਅਮਲ ਘੱਟ। ਹੁਣ ਮੈਨੂੰ ਕਈ ਕਹਿਣਗੇ ਭਾਈ ਗੁਰੂ ਸਾਹਿਬ ਨੇ ਤਾਂ ਬਾਲ ਰੱਖਣ ਨੂੰ ਵੀ ਕਿਹਾ ਸੀਗਾ, ਕੇਸ ਰੱਖਣ ਨੂੰ ਵੀ ਕਿਹਾ ਸੀਗਾ, ਅੰਮ੍ਰਿਤ ਛਕਣ ਨੂੰ ਵੀ ਕਿਹਾ ਸੀਗਾ, ਵੀ ਮੈਂ ਕਿਉਂ ਨਹੀਂ ਛਕਿਆ? ਇਹਦਾ ਵੀ ਮੈਂ ਤੁਹਾਨੂੰ ਜਵਾਬ ਦਿੰਦਾ ਹੁਣੇ, ਜਿਹੜੇ ਬਾਅਦ ਚ ਕਮੈਂਟ ਹੋਣੇ ਨੇ। ਜੇ ਤੁਹਾਨੂੰ ਗੁਰੂ ਸਾਹਿਬ ਨੇ ਸਾਡੇ ਨਾਲੋਂ ਇੱਕ ਕੈਟਾਗਰੀ ਤਾਹਾਂ ਚੱਕਿਆ, ਤੁਹਾਨੂੰ ਕੇਸ ਬਖਸ਼ੇ ਨੇ, ਤੁਹਾਨੂੰ ਦਾੜੇ ਬਖਸ਼ੇ ਨੇ, ਤੁਹਾਨੂੰ ਪਹਿਲੀ ਕੈਟਾਗਰੀ ਦੇ ਵਿੱਚ ਰੱਖਿਆ, ਤਾਂ ਉਹ ਕਰੈਕਟਰ ਦੇ ਵਿੱਚ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ। ਕਿਉਂ ਰਹਿਣਾ ਜ਼ਰੂਰੀ ਆ? Punjab ਦੇ ਵਿੱਚ ਬਹੁਤ ਲੋਕ ਜਿਨ੍ਹਾਂ ਦੇ ਘਰ ਦੇ ਵਿੱਚ ਚੁੱਲ੍ਹੇ ਬਹੁਤ ਔਖੇ ਚੱਲਦੇ ਨੇ, ਪਰ ਆਪਣੇ ਵਾਲੇ ਜਾ ਜਾ ਕੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਸੇਵਾ ਕਰ ਰਹੇ ਨੇ। ਕੀ ਦਿਖਾਉਣਾ ਚਾਹੁੰਦੇ ਨੇ? ਕੀ ਦਿਖਾਉਣਾ ਚਾਹੁੰਦੇ ਨੇ? ਕਿੰਨੇ ਲੋਕਾਂ ਦਾ ਅੱਜ ਦੇ ਟਾਈਮ ਦੇ ਵਿੱਚ ਇਲਾਜ ਪੱਖੋਂ ਉਹਨਾਂ ਨੂੰ ਮੌਤ ਕਬੂਲਣੀ ਪੈਂਦੀ ਆ, ਕਿੰਨੇ ਲੋਕਾਂ ਨੂੰ। ਆਉਂਦਾ ਕੋਈ ਮੂਹਰੇ ਖੜਦਾ? ਐਨਜੀਓ ਕਿਵੇਂ ਐਂਟਰ ਕਰ ਗਈਆਂ? ਐਨਜੀਓ ਕਿਵੇਂ ਐਂਟਰ ਕਰ ਗਈਆਂ? ਜਿਹੜੀ ਇੱਕ ਕੌਮ ਇੱਕ ਅਮੀਰ ਕੌਮ ਸੀ, ਸਿੱਖ ਕੌਮ ਇੱਕ ਅਮੀਰ ਕੌਮ, ਵਾਰੀਅਰ ਕੌਮ, ਲੋਕਾਂ ਨੂੰ ਵੰਡਣੇ ਵਾਲੀ ਕੌਮ ਵੀ ਚੱਕੋ, ਅੱਜ ਉਹੀ ਕੌਮ ਦੇ ਸਿੱਖ ਕੌਮ ਦੇ ਬੰਦੇ ਬੈਠੇ ਲੋਕਾਂ ਮੂਹਰੇ ਹੱਥ ਫੈਲਾਈ ਆਏ ਬੈਠੇ ਨੇ ਵੀ ਸਾਨੂੰ ਕੁਝ ਦੇ ਦਿਓ ਸਾਡੇ ਇਲਾਜ ਕਰਾਉਣ ਨੂੰ, ਸਾਡੇ ਜਵਾਕਾਂ ਨੂੰ ਸਕੂਲ ਦੀਆਂ ਫੀਸਾਂ ਭਰਾਉਣ ਨੂੰ, ਸਾਡੇ ਘਰ 'ਚ ਆਟਾ ਆਉਣ ਨੂੰ। ਇਹ ਕਿਵੇਂ ਮਜਬੂਰੀ ਹੋ ਗਈ? ਕੁਝ ਆਪਣੇ ਬੰਦੇ ਫੁਕਰੀਆਂ ਟਾਈਪ ਦੇ ਉੱਤੇ ਆ ਗਏ, ਰਖਾ ਦਿਓ ਜੀ ਟੂਰਨਾਮੈਂਟ, ਕਰਾ ਦਿਓ ਜੀ ਮੇਲੇ, ਕਰ ਲਓ, ਕਰ ਲਓ, ਆਪਣੇ ਢਾਲ ਇਕੱਠੀ ਕਰ ਲਓ, ਲੋਕਾਂ ਵਿੱਚ ਲਾ ਦਿਓ, ਕਿਸੇ ਨੂੰ 10-10 12-12 ਰੁਪਏ ਲਾ ਦਿਓ, ਹਰੇਕ ਬੰਦਾ ਦੇ ਦੂ 100 100 200 200। ਕਦੇ ਕੋਈ ਸੋਚਦਾ ਵੀ ਆਪਾਂ ਆਪਣੇ ਪਿੰਡ ਦਾ ਭਲਾ ਕਰ ਲਈਏ ਪਹਿਲਾਂ? ਹਰ ਇੱਕ ਬੰਦਾ ਆਪਣੇ ਪਿੰਡ ਨੂੰ ਛੱਡ ਕੇ, ਹਰ ਇੱਕ ਬੰਦਾ ਆਪਣੇ ਪਿੰਡ ਨੂੰ ਛੱਡ ਕੇ ਦੂਜੇ ਪਿੰਡ ਭਲਾ ਕਰਨ ਜਾ ਰਿਹਾ ਹੈ। ਕੋਈ ਲੌਜੀਕ ਬਣਦਾ ਹੈ? ਕੋਈ ਮਤਲਬ ਬਣਦਾ ਕਿਸੇ ਚੀਜ਼ ਦਾ? ਕਦੇ ਨਹੀਂ ਬਣੂਗਾ। ਕੀ ਦਿਖਾਉਣਾ ਚਾਹੁੰਦੇ ਨੇ? ਆਪਣੇ ਪਿੰਡ ਦੇ ਵਿੱਚ ਚਾਹੇ ਉਹਨੂੰ ਕੁੱਤਾ ਤੱਕ ਨਾ ਪੁੱਛੇ, ਨਾਲ ਦੇ ਗੁਆਂਢੀ ਵੀ ਉਹਨੂੰ ਗਾਲਾਂ ਕੱਢਦੇ ਹੋਣ, ਪਰ ਉਹ ਦੂਜੇ ਪਿੰਡ ਜਾ ਕੇ ਸੇਵਾ ਕਰ ਰਿਹਾ। ਵਾਹ ਤੁਹਾਡੇ ਪੰਜਾਬੀਓ, ਵੈਰੀ ਗੁੱਡ। ਇਹ ਨਾ ਮੈਂ ਤੁਹਾਨੂੰ ਕੀ ਕਹਾਂ, ਕਿਉਂ ਅੱਜ ਦੇ ਟਾਈਮ ਦੇ ਵਿੱਚ ਅਨਮੋਲ ਕਵਾਤਰਾ ਵਰਗੇ ਮੁੰਡੇ ਉੱਥੇ ਲੁਧਿਆਣੇ ਬੈਠ ਕੇ ਕੁਰਸੀ ਤੇ ਬਿਲਕੁਲ ਵਧੀਆ ਸਾਫ਼ ਕੱਪੜੇ ਪਾ ਕੇ, ਵਧੀਆ ਸੈਂਟ ਸੁੰਟ ਲਾ ਕੇ, ਹੱਥ ਦੇ ਵਿੱਚ ਆਈਫੋਨ ਫੜ ਕੇ, ਲੇਟੈਸਟ ਮਾਡਲ ਅਖੀਰਲਾ, ਕੁਰਸੀ ਤੇ ਬਹਿੰਦੇ ਨੇ, ਜਾ ਕੇ ਡੋਨਰਾਂ ਨੂੰ ਕਰਦੇ ਨੇ ਫੋਨ, ਡੋਨਰ ਉੱਥੇ ਆਉਂਦੇ ਨੇ, ਪਿੰਡਾਂ 'ਚ ਡੋਨਰ ਆਉਂਦੇ ਨੇ, ਕੁਝ ਸ਼ਹਿਰਾਂ ਵਾਲੇ ਵੀ ਹੈਗੇ ਨੇ। ਇੱਕ ਪਿੰਡ 'ਚੋਂ ਇੱਕ ਡੋਨਰ ਉੱਥੇ ਪਹੁੰਚਿਆ ਤੇ ਦੂਜੇ ਪਿੰਡ ਵਾਲੇ ਦੀ ਹੈਲਪ ਕੀਤੀ, ਦੂਜੇ ਪਿੰਡ ਵਾਲੇ ਦੀ ਹੈਲਪ ਕੀਤੀ। ਉਹਨੇ ਆਪਣੇ ਪਿੰਡ ਦੀ ਨਹੀਂ ਕੀਤੀ। ਕੀ ਉਹਦਾ ਪਿੰਡ ਸਾਰਾ ਸੈੱਟ ਆ? ਕੀ ਉਹਦੇ ਪਿੰਡ ਦੇ ਵਿੱਚ ਕੋਈ ਗਰੀਬ ਨਹੀਂ ਹੈਗਾ? ਕੀ ਉਹਦੇ ਪਿੰਡ ਦੇ ਵਿੱਚ ਕਿਸੇ ਗਰੀਬ ਕੁੜੀ ਦਾ ਵਿਆਹ ਨਹੀਂ ਹੋ ਰਿਹਾ? ਨਾ। ਪਰ ਅਸੀਂ ਕੈਮਰਿਆਂ ਮੂਹਰੇ ਖੜ ਕੇ ਜੇ ਕਿਸੇ ਨੂੰ ਇੱਕ ਪੰਜੀ ਵੀ ਐ ਫੜਾਉਣੀ ਆ ਨਾ, ਉਹ ਵੀ ਸਾਡੀ ਵੀਡੀਓ ਬਣਨੀ ਚਾਹੀਦੀ ਹੈ, ਤਾਂ ਜੋ ਅਸੀਂ ਇੰਟਰਨੈਟ ਉੱਤੇ ਪਾ ਦਈਏ, ਕਿਉਂਕਿ ਅਸੀਂ ਆਪਣੇ ਪੁਰਖਿਆਂ ਦੀਆਂ ਕੁਰਬਾਨੀਆਂ ਨੂੰ ਭੁੱਲ ਚੁੱਕੇ ਹਾਂ। ਜੋ ਸਾਡੇ ਪੁਰਖਿਆਂ ਨੇ ਕੁਰਬਾਨੀਆਂ ਕੀਤੀ ਸੀ, ਭਾਈ ਕਨ੍ਹਈਆ ਜੀ ਕਿਵੇਂ ਦੁਸ਼ਮਣਾਂ ਦੇ ਬੰਦਿਆਂ ਨੂੰ ਵੀ ਪਾਣੀ ਪਿਲਾਈ ਜਾਂਦਾ ਸੀਗਾ। ਬਾਬਾ ਬੁੱਢਾ ਜੀ ਕਿੰਨੀ ਸੇਵਾ ਉਹਨਾਂ ਦੀ ਲਿਖੀ ਆ, ਉਹਨੇ ਕਿੰਨੀ ਸੇਵਾ ਕੀਤੀ ਆ। ਕਿੱਡੀਆਂ ਕਿੱਡੀਆਂ ਐਗਜ਼ਾਮਪਲਾਂ ਤੁਹਾਡੇ ਮੂਹਰੇ ਲਿਆ ਕੇ ਮੈਂ ਰੱਖਾਂ। ਆਪਾਂ ਜਿਹੜੇ ਆਪਣੇ ਆਪ ਨੂੰ ਅੱਜ ਆਪਾਂ ਕਹਿੰਦੇ ਆ ਨਾ ਵੀ ਅਸੀਂ ਸਿੱਖ ਕੌਮ ਦੇ ਬੰਦੇ ਆ, ਅਸੀਂ ਵਾਰੀਅਰ ਕੌਮ ਆ, ਅਸੀਂ ਆਏ ਆ, ਆਪਾਂ ਲਾਹਨਤੀ ਲੋਕ ਆ। ਕਿਉਂ ਲਾਹਨਤੀ ਲੋਕ ਆਪਾਂ? ਆਪਣੇ ਚੋਂ ਮੁੱਦਾ ਮੈਂ ਬਿਲਕੁਲ ਸੇਮ ਚਲਾ ਰਿਹਾ, ਮੈਂ ਨਾਲ ਦੀ ਨਾਲ ਤੁਕ ਜੋੜ ਰਿਹਾ। ਆਪਣੇ ਤੋਂ ਅਸੀਂ ਵੀ ਤੁਹਾਡੇ ਵਿੱਚੋਂ ਆ, ਸਾਰੇ ਇੱਕੇ ਆ। ਆਪਣੇ ਤੋਂ ਆਪਣੇ ਗੁਰੂ ਸਾਹਿਬ ਦੇ ਬੱਚਿਆਂ ਦੇ ਜਿੱਥੇ ਸ਼ਹੀਦੀ ਹੋਈ ਸੀ ਨਾ, ਸ਼ਹੀਦੀ ਜਿੱਥੇ ਹੋਈ ਸੀਗੀ, ਉਹਨਾਂ ਲਈ ਆਪਣੇ ਤੋਂ ਜਗ੍ਹਾ ਨਹੀਂ ਖਰੀਦੀ ਗਈ। ਉਹ ਕਿਹਨੇ ਖਰੀਦੀ? ਟੋਡਰਮਲ ਨੇ। ਟੋਡਰਮਲ ਕੌਣ ਸੀ? ਸਿੱਖਾਂ ਤੱਕ ਉਹਦਾ ਦੂਰ ਦੂਰ ਤੱਕ ਕੋਈ ਰਿਸ਼ਤਾ ਨਹੀਂ ਸੀਗਾ। ਪਰ ਅਸੀਂ ਅੱਜ ਉੱਠ ਕੇ ਕਹਿੰਦੇ ਆ, ਅਸੀਂ ਬੋਲਦੇ ਆ, ਮੈਂ ਵੀ ਤੁਹਾਡੇ ਨਾਲ ਆ, ਆਪਾਂ ਬੋਲ ਕੇ ਕਹਿੰਦੇ ਆ ਵੀ ਭਾਈ ਸਾਡੇ ਗੁਰੂਆਂ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਸਾਡੇ ਤੋਂ ਵਾਰੇ ਨੇ। ਅਸੀਂ ਹਰੀ ਸਿੰਘ ਨਲੂਏ ਦੇ ਵਾਰਸ ਹਾਂ, ਅਸੀਂ ਜੱਸਾ ਸਿੰਘ ਆਹਲੂਵਾਲੀਆ ਨੂੰ ਪੂਜਦੇ ਹਾਂ, ਸਲੂਟ ਮਾਰਦੇ ਹਾਂ, ਅਸੀਂ ਬਾਬਾ ਹਨੂਮਾਨ ਸਿੰਘ ਨੂੰ ਅਸੀਂ ਸਲੂਟ ਮਾਰਦੇ ਹਾਂ, ਪਰ ਹੈਗੇ ਅਸਲ ਚ ਆਪਾਂ ਜ਼ੀਰੋ ਜ਼ੀਰੋ। ਕਿਉਂ ਜ਼ੀਰੋ ਆ? ਮੈਂ ਦੱਸ ਕੇ ਹਟਿਆ ਕਿ ਸਾਡੀ ਕੌਮ ਦੇ ਵਿੱਚ ਨਾ ਪਤਾ ਨਹੀਂ ਕੀ ਦਿਮਾਗ ਦੇ ਇਹਨਾਂ ਨੂੰ ਚੜ ਗਿਆ। ਅਸੀਂ ਇੱਕ ਬੰਦੇ ਦਾ ਲੱਖਾਂ ਰੁਪਏ ਉਹਦੇ ਸਨਮਾਨ ਤੇ ਲਾ ਦਿੰਨੇ ਆ, ਇੱਕ ਬੰਦੇ ਦੇ ਉੱਤੇ ਉਹਦੇ ਸਨਮਾਨ ਤੇ ਲੱਖਾਂ ਰੁਪਏ ਲਾ ਦਿੰਨੇ ਆ, ਤੇ ਜਿਹੜਾ ਗਾਹਾਂ ਵਾਲਾ ਬੰਦਾ ਹੁੰਦਾ ਨਾ, ਉਹ ਵੀ ਐ ਹੱਥ ਜੋੜ ਕੇ ਮੂਹਰੇ ਹੱਥ ਮੂਹਰੇ ਕਰ ਦਿੰਦਾ ਵੀ ਲਓ ਜੀ ਪਾ ਦਿਓ। ਉਹ ਐਂ ਨਹੀਂ ਕਹਿੰਦਾ ਵੀ ਨਾ, ਪੈਸੇ ਨਾ ਖਰਚਿਓ, ਆ ਕਿਸੇ ਗਰੀਬ ਕੁੜੀ ਦਾ ਵਿਆਹ ਕਰੋ, ਜਿੱਥੇ ਆਪਣੇ ਸਿੱਖ ਕੌਮ ਦੇ ਬੰਦਿਆਂ ਨੂੰ ਜਿਹਦਾ ਅੰਮ੍ਰਿਤ ਛਕਿਆ ਹੋਇਆ, ਉਹਨੂੰ ਲੋੜ ਆ, ਉਹਦੇ ਘਰ ਦੇ ਵਿੱਚ ਪ੍ਰੋਬਲਮ ਆ, ਉਹਨੂੰ ਜਾ ਕੇ ਦਿਓ। ਕਿਉਂ ਬੰਦੇ ਬਾਹਰਲੇ ਬੰਦਿਆਂ ਦੇ ਵੱਲ, NRI ਬੰਦੇ ਵੱਲ, ਮੇਰੇ ਕੋਲ 500 ਦੇ ਮੈਸੇਜ ਆਏ ਪਏ ਹੋਣਗੇ ਵੀ ਬਾਈ ਤੂੰ ਹਰੇਕ ਗੱਲ 'ਚ ਕਹਿ ਦਿੰਦਾ ਵੀ ਲੱਖ ਰੁਪਈਆ ਇਨਾਮ ਦਊਂਗਾ, ਲੱਖ ਰੁਪਈਆ ਇਨਾਮ ਦਊਂਗਾ ਵੀ ਸਾਡੀ ਇਹ ਮਦਦ ਕਰ ਦੇ। ਤੇ ਮੈਨੂੰ ਉਹ 'ਚ ਗੁੱਸਾ ਨਹੀਂ ਆ ਰਿਹਾ, ਮੈਨੂੰ ਆਪਣੇ ਆਪ ਤੇ ਸ਼ਰਮ ਆ ਰਹੀ ਆ ਵੀ ਪੂਰੇ ਵਰਲਡ ਦੇ ਵਿੱਚ ਆਪਣੇ ਹੀ ਲੋਕ ਕਿਉਂ, ਆਪਣੀ ਹੀ ਕੌਮ ਦੇ ਲੋਕ ਕਿਉਂ, ਜਿਹੜੇ ਲੋਕਾਂ ਮੂਹਰੇ ਆਏਂ ਹੱਥ ਫੈਲਾ ਰਹੇ ਨੇ ਵੀ ਸਾਨੂੰ ਕੁਝ ਪੈਸੇ ਦੇ ਦਿਓ ਤਾਂ ਜੋ ਅਸੀਂ ਆਪਣੇ ਜਵਾਕਾਂ ਦੀਆਂ ਫੀਸਾਂ ਭਰਾ ਲਈਏ, ਅਸੀਂ ਆਪਣੇ ਜਵਾਕਾਂ ਨੂੰ ਕੁਝ ਲੈ ਕੇ ਦੇ ਦਈਏ, ਅਸੀਂ ਕੋਈ ਚੰਗੀ ਜ਼ਿੰਦਗੀ ਜਿਉ ਲਈਏ। ਪਰ ਨਾ, ਆਪਣੇ ਬੰਦਿਆਂ ਨੇ ਤਾਂ ਸਨਮਾਨਿਤ ਕਰਨੇ ਲੋਕ, ਆਪਣੇ ਬੰਦਿਆਂ ਨੇ ਟੂਰਨਾਮੈਂਟ ਕਰਾਉਣੇ ਨੇ। ਮੈਂ ਪਹਿਲਾਂ ਫੇਰ ਰਿਪੀਟ ਮੈਂ ਕਰ ਰਿਹਾ, ਰਿਪੀਟ ਮੈਂ ਕਿਉਂ ਕਰਦਾ ਉਹਨਾਂ ਚੀਜ਼ ਇਹ, ਤਾਂ ਜੋ ਇਹ ਚੀਜ਼ ਕਿਸੇ ਸਰਲ ਤਰੀਕੇ ਨਾਲ ਤੁਹਾਡੇ ਦਿਮਾਗ ਦੇ ਵਿੱਚ ਪੈ ਜਾਏ। ਅਕਲੀ ਕੀਚੇ ਦਾਨ, ਫੇਰ ਸੁਣ ਲਓ, ਗੁਰੂ ਸਾਹਿਬ ਕਹਿ ਰਹੇ ਨੇ ਵੀ ਅਕਲ ਨਾਲ ਦਾਨ ਕਰਿਓ। ਪਰ ਨਾ, ਅਸੀਂ ਨਹੀਂ ਦੇਖਣਾ ਪਿੱਛੇ ਮੁੜ ਕੇ ਵੀ ਸਾਡੇ ਕੋਈ ਪਿੱਛੇ ਕੋਈ ਇਹੋ ਜਿਹਾ ਗਰੀਬ ਬੰਦਾ ਬੈਠਾ ਵੀ ਜਿਹਦੇ ਘਰ ਦੇ ਵਿੱਚ ਰੋਟੀ ਤੱਕ ਨਹੀਂ ਪੱਕਦੀ, ਨਾ, ਪਰ ਅਸੀਂ ਆਪਣੇ ਪਿੰਡ ਚੋਂ ਪੈਸੇ ਇਕੱਠੇ ਕਰਕੇ ਟੂਰਨਾਮੈਂਟ ਕਰਾਉਣੇ ਨੇ। ਸੋ ਇਹ ਜਿੰਨੇ ਵੀ ਲੋਕ ਨੇ ਹਨਾ, ਜਿੰਨੇ ਵੀ ਇਹ ਲੋਕ ਨੇ, ਹੁਣ ਜਿਵੇਂ ਆ ਪੰਜਾਬੀ ਮੀਡੀਆ ਵਾਲੇ ਨੇ ਮੈਨੂੰ ਇੱਕ ਆ ਲਿਖੀ ਆ ਚੀਜ਼, ਹੁਣ ਇਹ ਬਾਈ ਨੂੰ ਮੈਂ ਕੁਝ ਨਹੀਂ ਕਹਿਣਾ ਹੈਗਾ, ਕਿਉਂਕਿ ਜਿਹੜੀ ਮੈਂ ਟੌਪਿਕ ਤੇ ਗੱਲ ਕਰ ਰਿਹਾ ਮੈਂ ਬਿਲਕੁਲ ਸ਼ਾਂਤ ਹੋ ਕੇ ਗੱਲ ਕਰ ਰਿਹਾ। ਨਾਂ ਲਿਖਿਆ ਇਹਨੇ ਆਪਣੀ ਆਈਡੀ ਦਾ ਪੰਜਾਬੀ ਮੀਡੀਆ। ਜਦ ਮੈਂ ਇਹਨੂੰ ਲਾਈਵ ਦੇ ਵਿੱਚ ਸੱਦੂੰਗਾ, ਮੈਂ ਅੱਗੇ ਵੀ ਬਹੁਤ ਵਾਰ ਕਰਦਾ ਹੁੰਨਾ ਗੱਲਬਾਤ, ਵੀ ਜਦ ਮੈਂ ਲਾਈਵ ਵਿੱਚ ਸੱਦ ਕੇ ਮੈਂ ਇਹਨੂੰ ਕੁਝ ਸਵਾਲ ਪੁੱਛਣੇ ਨਾ, ਇਹਨੇ ਐਂ ਭੱਜਣਾ ਜਿਵੇਂ ਕੜੱਕੀ ਦੇ ਵਿੱਚੋਂ ਚੂਹਾ ਭੱਜਦਾ ਹੁੰਦਾ। ਜਾਂ ਤਾਂ ਮੈਂ ਹੁਣ ਤੱਕ ਜਿਹੜੀਆਂ ਗੱਲਾਂ ਕਹੀਆਂ ਨੇ, ਜਾਂ ਤਾਂ ਤੁਸੀਂ ਕਹਿ ਦਿਓ ਭਾਈ ਇਹ ਤੇਰੀ ਗੱਲ ਗਲਤ ਕਹਿ ਰਿਹਾ ਤੂੰ, ਵੀ ਨਾ ਇਹ ਗੱਲ ਤੇਰੀ ਬਿਲਕੁਲ ਗਲਤ ਆ। ਮੈਂ ਦੋਨੇ ਹੱਥ ਜੋੜ ਕੇ ਤੁਹਾਡੇ ਮੂਹਰੇ ਖੜ ਕੇ ਆਇਆ ਮਾਫੀ ਮੰਗ ਲੂੰ ਵੀ ਭਾਈ ਮੇਰੀ ਗੱਲ ਇਹ ਗਲਤ ਆ। ਮੈਂ ਫਿਰ ਉਹ ਬੰਦੇ ਨੂੰ, ਜਿਹੜਾ ਬੰਦਾ ਮੈਨੂੰ ਕਹੂਗਾ ਵੀ ਭਾਈ ਇਹ ਤੇਰੀ ਗੱਲ ਗਲਤ ਆ, ਫਿਰ ਮੈਂ ਉਹਨੂੰ ਇੱਕ ਵੀਡੀਓ ਭੇਜੂੰਗਾ ਪਰਸਨਲ ਤੌਰ ਦੇ ਉੱਤੇ ਵੀ ਜਿਹੜਾ ਆਪਾਂ ਨੇ ਕੜਾ 15 ਤੋਲੇ ਦਾ ਲੱਖੇ ਨੂੰ ਪਾਇਆ, ਇਹ ਨਾ ਸੋਚੋ ਵੀ ਲੱਖੇ ਦਾ ਮੈਂ ਕਿਉਂ ਨਾਂ ਲੈ ਰਿਹਾ, ਮੈਂ ਇੱਕ ਹੋਰ ਵੀ ਬੰਦੇ ਬਥੇਰੇ ਨੇ ਇਹੋ ਜਿਹੇ, ਹੋਰ ਵੀ ਬੰਦੇ ਬਹੁਤ ਨੇ, ਵੀ ਜਿਹੜਾ ਮੈਂ ਕੜੇ ਤੇ ਪੈਸੇ ਲਾਏ ਨੇ ਆਹ ਇੱਕ ਬੰਦੇ ਨੂੰ ਸਨਮਾਨਿਤ ਕਰਨ ਲਈ, ਤੇ ਮੈਂ ਇਹੀ ਪੈਸੇ ਕਿਸੇ ਗਰੀਬ ਦੇ ਘਰੇ ਕਿਉਂ ਨਹੀਂ ਦਿੱਤੇ? ਇਹੀ ਪੈਸਿਆਂ ਦੀ ਕਿਸੇ ਗਰੀਬ ਨੂੰ ਮੈਂ ਮੱਝ ਕਿਉਂ ਨਹੀਂ ਲਿਆ ਕੇ ਦਿੱਤੀ, ਤਾਂ ਉਹ ਦੁੱਧ ਪਾ ਕੇ, ਉਹ ਦੁੱਧ ਵੇਚ ਕੇ ਦੁੱਧ ਪੀ ਉਹਦੇ ਜਵਾਕ ਬੜੇ ਹੋਣ? ਜਾਂ ਇਹੀ ਪੈਸਿਆਂ ਕਰਕੇ ਲੈ ਕੇ ਪੈਸੇ ਮੈਂ ਇੱਕ ਗਰੀਬ ਦੀ ਕੁੜੀ ਦਾ ਵਿਆਹ ਕਿਉਂ ਨਹੀਂ ਕੀਤਾ?
ਜਿੱਦਣ ਆਪਾਂ ਨੇ ਆਹ ਕੰਮ ਕਰਨਾ ਸ਼ੁਰੂ ਕਰਤਾ ਨਾ, ਹਰੇਕ ਜਿਨ੍ਹਾਂ ਕੋਲ ਕੰਪੈਸਿਟੀ ਆ, ਜਿਹਦੇ ਕੋਈ 15-20 ਕਿੱਲੇ ਵਾਲਾ ਬੰਦਾ ਹੈਗਾ ਨਾ, 10 ਕਿੱਲੇ ਵਾਲਾ ਵੀ ਹੈਗਾ, ਜਿਹਦੀ ਕੋਈ ਜ਼ਮੀਨ ਆ, ਜਿਹਨੂੰ ਰੱਬ ਨੇ ਜ਼ਮੀਨ ਬਖਸ਼ੀ ਆ, ਜਿਹੜਾ ਅਮੀਰ ਆਪਣੇ ਆਪ ਨੂੰ ਕਹਿੰਦਾ, ਕਦੇ ਇੱਕ ਅੱਧੇ ਕਿੱਲੇ ਦੀ ਕਣਕ ਐਂ ਗਰੀਬਾਂ 'ਚ ਵੀ ਵੰਡ ਕੇ ਦੇਖ ਲਿਓ ਵੀ ਆਹ ਜਿਹੜੀ ਟਰਾਲੀ ਆ ਅਸੀਂ ਆਪਣੇ ਪਿੰਡ ਦੇ ਬੰਦਿਆਂ ਨੂੰ ਦੇਣੀ ਆ, ਬੜਾ ਸਕੂਨ ਮਿਲੂਗਾ। ਹੋ ਸਕਦਾ ਰੱਬ ਖੁਸ਼ ਹੋ ਜਾਵੇ। ਕਿੱਧਰ ਨੂੰ ਤੁਰ ਪਈ ਆਪਣੀ ਕੌਮ? ਜਿਹੜੀ ਕੌਮ ਦੀਆਂ ਪੂਰੇ ਵਰਲਡ 'ਚ ਗੱਲਾਂ ਹੁੰਦੀਆਂ ਨੇ ਵੀ ਭਾਈ ਸਿੱਖ ਕੌਮ ਆ ਇੱਕ, ਜਿਹੜੇ ਏਡੇ ਏਡੇ ਆਪਣੇ ਗੁਰਦੁਆਰਿਆਂ ਦੇ ਉੱਤੇ ਵੀ ਆਪਣੇ ਸੋਨਾ ਚਾੜ੍ਹ ਦਿੰਦੀ ਆ, ਤੇ ਦੂਜੇ ਪਾਸੇ ਇਹੀ ਕੌਮ ਦੇ ਬੰਦੇ ਦੂਜੀ ਕੌਮ ਦੇ ਬੰਦਿਆਂ ਮੂਹਰੇ ਮਿੰਨਤਾਂ ਬੈਠੇ ਕਰ ਰਹੇ ਨੇ ਵੀ ਸਾਨੂੰ ਕਿਸੇ ਤਰੀਕੇ ਨਾਲ ਕੁਝ ਖਾਣ ਨੂੰ ਦੇ ਦਿਓ। ਮੈਨੂੰ ਇਹ ਗੱਲਾਂ ਦਾ ਜਵਾਬ ਦੇ ਦਿਓ ਮੇਰਾ ਵੀਰ ਬਣ ਕੇ। ਜੇ ਮੈਂ ਚੀਜ਼ ਜਜ਼ਬਾਤ ਤੋਂ ਕੋਈ ਵੱਧ ਘੱਟ ਗੱਲ ਕਹਿ ਗਿਆ ਹੂੰ ਤਾਂ ਮੈਨੂੰ ਮਾਫ ਕਰਿਓ, ਪਰ ਮੈਨੂੰ ਇਹ ਗੱਲ ਦਾ ਜਵਾਬ ਜ਼ਰੂਰ ਦੇ ਦਿਓ ਵੀ ਕੀ ਇੱਕ ਮੇਰੇ ਵਰਗੇ ਨਿਕੰਮੇ ਬੰਦੇ ਨੂੰ, ਜਿਹਦਾ ਕੋਈ ਪਿਛੋਕੜ ਹੀ ਨਹੀਂ ਸਿੱਖ ਕੌਮ ਨਾਲ, ਜਿਹਨੇ ਕੋਈ ਕ੍ਰਿਮੀਨਲ ਕੇਸ ਕੀਤੇ ਹੋਏ ਨੇ, ਜਿਹਨੇ ਇੱਕ ਪ੍ਰਚਾਰਕ ਤੱਕ ਮਾਰਿਆ ਹੋਇਆ, ਮੇਰੇ ਵਰਗਾ ਬੰਦਾ, ਜੇ ਤੁਸੀਂ ਮੈਨੂੰ ਸਨਮਾਨਿਤ ਕਰੋਗੇ, ਜੇ ਤੁਸੀਂ ਮੈਨੂੰ ਸਨਮਾਨਿਤ ਕਰਦੇ ਹੋ, ਤਾਂ ਜਿਹਦਾ ਮੈਂ ਬੰਦਾ ਮਾਰਿਆ ਹੋਇਆ ਉਹਦੀਆਂ ਤਿੰਨ ਕੁੜੀਆਂ ਨੇ, ਉਹ ਤਿੰਨ ਕੁੜੀਆਂ ਪਤਾ ਬੈਠ ਕੇ ਕੀ ਕਹਿਣਗੀਆਂ? ਯਾਰ ਸਾਡੀ ਸਿੱਖ ਕੌਮ ਹੈ ਇਹ, ਸਾਡੀ ਸਿੱਖ ਕੌਮ ਹੈ, ਸਾਡਾ ਪਿਓ ਮਾਰਤਾ ਇਹਨਾਂ ਨੇ ਤੇ ਸਾਡੀ ਸਿੱਖ ਕੌਮ ਦੇ ਬੰਦੇ ਹੀ ਉਹਨੂੰ ਸਨਮਾਨਿਤ ਕਰ ਰਹੇ ਨੇ। ਵਾਹ ਤੁਹਾਡੇ ਪੰਜਾਬੀਓ, ਵਾਹ ਤੁਹਾਡੇ ਸ਼ੇਰੋ। ਸੋ ਮੈਂ ਇੰਨੀ ਗੱਲ ਕਹਿੰਦਾ, ਇੰਨੀ ਲਾਈਵ ਕਰਦਾ ਕਰਦਾ ਮੈਂ ਬੰਦ ਕਰ ਦਿੰਦਾ, ਇਹ ਟੌਪਿਕ ਕਰ ਦਿੰਦੇ ਆਪਾਂ ਇੱਥੇ ਬੰਦ, ਪਰ ਮੈਨੂੰ ਜਵਾਬ ਵੀ ਬਣ ਕੇ ਮੇਰਾ ਜ਼ਰੂਰ ਦੇ ਦਿਓ। ਫੋਨ ਕਰਨਾ ਫੋਨ ਕਰ ਲਿਓ, ਮੈਸੇਜ ਕਰਨਾ ਮੈਸੇਜ ਕਰ ਲਿਓ, ਪਰ ਗੱਲ ਦਾ ਜਵਾਬ ਜ਼ਰੂਰ ਦੇ ਦਿਓ ਮੈਨੂੰ। ਚੰਗਾ ਬਾਈ, ਸਤਿ ਸ਼੍ਰੀ ਅਕਾਲ ਜੀ।